बैठना यार मेनू नहीं मैं तो हम देख रहे थे तू ही आ रहा था मैं बैठ के ले रहा हूं घूम गया या घूम गया है मैं कौन लगा मारो भाई बहुत ज्यादा बेस्टो भाई वो भाई हो ਹਾਂਜੀ ਉਹ ਬਾਹਰਾਂ ਦੇ ਹਿਸਾਬ ਦੇਦੇ ਆ ਹਾਂਜੀ ਬਾਹਰਲੇ ਕੈਮਰੇ ਉਹਦਾ ਕੰਕ੍ਰੀਟ ਨਹੀਂ तो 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 सर मेरा नाम गौतम शर्मा मैं समाइलिंग क्लेव का रहने वाला पूरे छे बजे दो जने आते हैं एक जना पहले अंदर वड़े दवाई ली पुछा उन्हें ए हैगी है मैं उठ के देने लग्या दूसरा अंदर वड़िया ਉਹਨੇ ਲੋਕ ਕਰ ਲਿਆ ਦਰਵਾਜਾ ਮੈਂ ਕਿਹਾ ਭਾਜੀ ਕੁੰਡੀ ਖੋਲ ਦੋ ਇਸ ਤੋਂ ਪਹਿਲਾਂ ਹੀ ਦੂਸਰੇ ਨੇ ਪਿਸਤੌਲ ਕੱਢ ਲਈ ਲੋਡ ਵੀ ਕੀਤੀ ਸਾਫ ਆਵਾਜ਼ ਆਈ ਕਿੰਦਰ ਚੁੱਪ ਕਰਕੇ ਦਰ ਸਾਈਡ ਤੇ ਬਹਿ ਜਾ ਸਾਨੂੰ ਆਪਣਾ ਕੰਮ ਕਰ ਲੈਣ ਦੇ ਫਿਰ ਉਹ ਪਿਸਤੌਲ ਲੈ ਕੇ ਮੇਰੇ ਲੱਗੇ ਬੈਠਾ ਰਿਹਾ ਮੈਨੂੰ ਹਿੱਲਣ ਨਹੀਂ ਦਿੱਤਾ ਦੂਸਰੇ ਬੰਦੇ ਨੇ ਸਾਰੀ ਫੁਲਾਫਲੀ ਕਰਕੇ ਜੋ ਵੀ ਪੈਸੇ ਗਏ ਅਦਰ ਉਦਰੋਂ ਸਾਰੇ ਪਿੱਛੋ ਪਰਫਿਊਮ ਇਹ ਉਹ ਸਭ ਕੁਝ ਕੱਢ ਗੁੜ ਕੇ ਅਕਲ ਆਪਣੇ ਜੇਬ ਚਿਪ ਆਇਆ ਤੇ ਨਿਕਲ ਗਏ ਤੇ ਮੈਨੂੰ ਜਾਣ ਲੱਗਿਆ ਮੈਨੂੰ ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਤੁਸੀਂ ਕਿਹਾ ਜਾਂ ਹਿੱਲਿਆ ਇੱਥੋਂ ਜਿਹਨੇ ਦੇ ਰਹੀ ਜਾਂਦੇ ਨਹੀਂ ਤੇ ਇਹੀ ਵਾਪਸ ਆਜਣਾ ਹੀ ਤੇ ਗੋਰੀ ਦੇ ਨੂੰ ਮਾਰ ਦੇਣੀ ਆ ਸਿਰ ਕਿੰਨੇ ਕੋ ਮਰੇ ਜੀ ਸਨ ਸਰ ਉਹ ਹਾੜਲੀ 19 ਕੋ ਸਾਲ 18 20 ਸਾਲ ਦੇ ਲੱਗ ਛਾਗੇ ਕੋਈ ਕਪੜਾ ਵਗੈਰਾ ਬਣਿਆ ਸੀ ਰੁਮਾਲ ਸਰ ਬਾਹਰ ਖਲੋ ਕੇ ਉਹਨਾਂ ਨੇ ਬੰਨੇ ਪਹਿਲੇ 1 2 ਮਿੰਟ ਬਾਹਰ ਉਹਨਾਂ ਨੇ ਸਲਾਹ ਕੀਤੀ ਹੈ ਪ੍ਰੋਪਰ ਜੋ ਕਿ ਰਿਕਾਰਡਿੰਗ ਵਿੱਚ ਵੀ ਆਇਆ ਪਹਿਲੇ ਬਾਹਰ ਸਲਾਸ ਲੂ ਕਰਕੇ ਰੁਮਾਲ ਬਨ ਕੇ ਫੇਰ ਅੰਦਰ ਆਏ ਐਸੇ ਉਹਨਾਂ ਨੇ ਹਾਂਜੀ ਹਾਂਜੀ ਸਰ ਕੀ ਕਾਰਵਾਈ ਸਰ ਉਹਨਾਂ ਨੇ ਹੁਣ ਕੈਮਰੇ ਦੀ ਫੁਟੇਜ ਵਗੈਰਾ ਚੈੱਕ ਕਰ ਰਹੀ ਨੇ ਤੇ ਕਹਿੰਦੇ ਕੋਈ ਗੱਲ ਨਹੀਂ ਸਰ ਤੁਹਾਨੂੰ ਕੋ ਪਤਾ ਕਿ ਕਿਹੜੇ ਮੁੰਡੇ ਸੀ ਜਾਂ ਕੋਈ ਨਹੀਂ ਆਈ ਡੀਓ ਸਰ ਕੁਝ ਵੀ ਨਹੀਂ ਆਪਾਂ ਦੇ ਕਦੀ ਕਿਸੇ ਨਾਲ ਕਿੰਨਾ ਕਿੰਨੇ ਫਿਰ ਲੁੱਟ ਹੋਈ ਜੀ ਸਰ तकरीबन तकरीबन 28 ਤੋਂ 30000 ਰੁਪਏ ਸੀਗਾ ਜੋ ਕਿ ਪੇਮੈਂਟਾਂ ਪੁੰਨ ਦਾ ਦੇਣੀਆਂ ਵੀ ਸੀਗੀਆਂ ਕੁਛ ਆਈਆਂ ਵੀ ਸੀਗੀਆਂ ਸ਼ਨੀਵਾਰ ਮੋਸਟਲੀ ਪੇਮੈਂਟਾਂ ਕਰਨੀ ਹੁੰਦੀ ਆਪਾਂ ਸਰ ਦੁਕਾਨ ਦਾ ਨਾਮ ਕੀ ਆਪਨੋ ਵਰਸ਼ਾ ਮੈਡੀਕਲ ਜੀ ਮੰਗੀ ਕਰਦੇ ਬੰਦੇ ਸਰ ਦੇਖੋ ਜੀ ਕੋਈ ਸੇਵ ਹੀ ਨਹੀਂਗਾ 6 ਵਜੇ ਸ਼ਰਿਆਮ ਪਿਸਤੋਲ ਲੈ ਕੇ ਲੁੱਟਖੋ ਹੋ ਰਹੀ ਹੈ ਇਸ ਤੋਂ ਬਾਅਦ ਹੋਰ ਮੈਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ ਗੀ ਸਰ ਪੁਲਿਸ ਨੇ ਆਸ਼ਵਾਸਨ ਦਵਾਇਆ ਜੀ ਹਾਂਜੀ ਹਾਂਜੀ ਸਰ ਉਹਨਾਂ ਨੇ ਕਿਹਾ ਕਿ ਕੋਈ ਨਹੀਂ ਜਲਦੀ ਆਪਾਂ ਉਹਨਾਂ ਨੂੰ ਫੜਦੇ ਹਾਂ ਤੇ ਕਾਰਵਾਈ ਕਰਦੇ ਹਾਂ ਕੋਈ ਜੀ ਸਰ ਮਾਫ ਹਾਂ ਜੀ ਆਨੰਦਗਿਨਾਵੀਰ ਦੇ ਵਿੱਚ ਵਰਸਾ ਮੈਡੀਕਲ ਸਟੋਰ ਪੈਂਦਾ ਜੀ ਇਤਲਾਹ ਮਿਲੀ ਸੀ ਕਟੌਰ ਰੂਪ ਤੋਂ ਵੀ ਇੱਥੇ ਕੋਈ ਅਨਨੋਨ ਆਦਮੀ ਜਿਹੜੇ ਆ ਲੈ ਕੇ ਇਹਨਾਂ ਦੇ ਮੈਡੀਕਲ ਸਟੋਰ ਤੋਂ ਕੋਈ ਪੈਸਿਆਂ ਦੀ ਖੋ ਕਰਕੇ ਲੈ ਗਿਆ ਮੋਕੇ ਤੇ ਪਹੁੰਚੇ ਆ ਤੇ ਕਰਕੇ ਤਫਤੀਸ਼ ਤੇ ਵੈਰੀਫਾਈ ਕਰ ਰਹੇ ਆ ਸਰਾ ਜੀ ਸਰ ਇਹਨਾਂ ਨੂੰ ਗਨਪੁਆਇੰਟ ਤੇ ਹਾਂ ਜੀ ਹਾਂ ਜੀ ਇਹਨਾਂ ਦੇ ਦੱਸੇ ਮੁਤਾਬਕ ਦੱਸਿਆ ਇਹਨਾਂ ਨੇ ਵੀ ਗਨ ਕਾਰਡ ਸੀ ਵਗੈਰਾ ਸਾਹਮਣੇ ਆਈ ਆ ਅ ਅ ਕਰ ਚੈੱਕ ਕਰ ਰਹੇ ਆ ਜੀ ਚੈੱਕ ਕਰਕੇ ਤੇ ਸਾਰੀ ਕਾਰਵਾਈ ਜਿਹੜੀ ਆ ਬਿਆਨ ਲਿਖ ਕੇ ਪੁਲਿਸ ਸਟੇਟਮੈਂਟ ਲਿਖ ਕੇ ਪਾ ਰਹੇ ਆ ਜੀ ਦੋ ਜਣੇ ਸੀ ਦੋ ਜਣੇ ਜੀ ਮੋਟਰਸਾਈਕਲ ਤੇ ਦੋ ਜਣੇ